ਲਓ ਵੀ ਮਿੱਤਰੋ, ਸ਼ਾਮ ਦਾ ਵਕਤ ਹੈ, ਸੂਰਜ ਡੁੱਬਣ ਵਾਲਾ ਤੇ ਆਪਾਂ ਜਰਮਨ ਵਾਲੇ ਪਾਸਿਓਂ ਹੌਲੀ ਹੌਲੀ ਹਾਲੈਂਡ ਨੂੰ ਜਾ ਰਹੇ ਹਾਂ। ਉਂਝ ਹੀ ਅੱਜ ਘੁੰਮਣ ਫਿਰਨ ਦਾ ਮੂਡ ਸੀ। ਮੰਗਲਵਾਰ ਨੂੰ ਹਮੇਸ਼ਾ ਟਾਈਮ ਹੁੰਦਾ ਤੇ ਆਪਾਂ ਘੁੰਮ ਫਿਰ ਲਈਦਾ। ਆਪਾਂ ਹਮੇਸ਼ਾ ਪਿੰਡਾਂ ਵਾਲਾ ਰਾਹ ਫੜਦੇ ਹੁੰਦੇ ਹਾਂ ਤੇ ਹਾਈਵੇ ਤੇ ਕੋਸ਼ਿਸ਼ ਕਰੀਦੀ ਵੀ ਘੱਟ ਹੀ ਚੜ੍ਹੀਏ। ਤੇ ਪਿੰਡਾਂ ਵਾਲਾ ਰਾਹ ਫੜ ਕੇ ਹੌਲੀ ਹੌਲੀ ਆਪਾਂ ਚੱਲਦੇ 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 ਕਿਤੇ ਕੌਫੀ ਪੀ ਲਈ, ਕਿਤੇ ਚਾਹ ਪੀ ਲਈ, ਕਿਤੇ ਕੁਛ ਕਰ ਲਿਆ। ਇਸ ਤਰੀਕੇ ਨਾਲ ਆਪਾਂ ਕੋਈ 150 ਕਿਲੋਮੀਟਰ ਜਾਂ ਜਿੰਨਾ ਕੋਈ ਮੂਡ ਹੋਵੇ, ਓਨਾ ਕੁ ਆਪਾਂ ਸਫ਼ਰ ਕੱਢੀਦਾ। ਅੱਜ ਆਪਾਂ ਇੱਥੇ ਨੇੜੇ ਜਰਮਨ ਵਾਲੇ ਪਾਸੇ ਉਂਝ ਹੀ ਖਾਲੀ ਸੀਗੇ ਬੈਠੇ ਤੇ ਤੁਰ ਆਏ। ਕੋਈ ਬਹੁਤੀ ਦੂਰ ਨਹੀਂ ਮੈਥੋਂ। ਇੱਥੇ ਇੱਕ ਛੋਟਾ ਜਿਹਾ ਪਿੰਡ ਆ, ਕਸਬਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਆਹਾਊਸ। ਸੋ ਮੇਰੇ ਸ਼ਹਿਰ ਤੋਂ ਮੇਰਾ ਖਿਆਲ 14-15 ਕਿਲੋਮੀਟਰ ਦੂਰ ਹੈ, ਜ਼ਿਆਦਾ ਨਹੀਂ। ਤੇ ਬਸ ਕਿਤੇ ਕਿਤੇ ਥੋੜ੍ਹੀ ਚੇਂਜਿੰਗ ਲਈ ਉੱਥੋਂ ਆਪਾਂ ਇਸ ਪਾਸੇ ਨੂੰ ਕਈ ਵਾਰੀ ਨਿਕਲ ਪਈਦਾ। ਲਓ ਤੁਸੀਂ ਆਨੰਦ ਮਾਣੋ ਜਰਮਨ ਦੀਆਂ ਸੜਕਾਂ ਦਾ ਇਸ ਵਕਤ ਤੇ ਕਿਹੋ ਜਿਹਾ ਮਾਹੌਲ ਆ ਖੱਬੇ ਸੱਜੇ। ਅਕਤੂਬਰ the and ਹੈ। ਤੇ ਲਓ ਜੀ, ਇੱਥੋਂ ਆਪਾਂ ਖੱਬੇ ਮੁੜਨਾ ਹਾਲੈਂਡ ਵੱਲ ਨੂੰ। ਪੱਤਝੜ ਹੋਈ ਵੀ ਚਾਰ ਚੁਫੇਰੇ, ਦਰਖਤ ਸੁੱਕ ਚੁੱਕੇ ਆ, ਪੱਤੇ ਉਹਨਾਂ ਦੇ ਤਕਰੀਬਨ ਝੜੇ ਆ। ਜੇ ਇੱਕ ਹਨੇਰੀ ਟਕਾਨ ਦੀ ਆ ਗਈ ਤਾਂ ਇੱਕ ਵੀ ਪੱਤਾ ਦਰਖਤਾਂ ਤੇ ਨਹੀਂ ਰਹੂਗਾ। ਉਹ ਇਸ ਪਾਸੇ ਸੂਰਜ ਛੁਪ ਰਿਹਾ ਤੇ ਆਪਾਂ ਪੱਛਮ ਵੱਲ ਨੂੰ ਜਾ ਰਹੇ ਹਾਂ।
ਤੇ ਇਸ ਤਰ੍ਹਾਂ ਦਾ ਮਾਹੌਲ ਆ, ਤੁਸੀਂ ਖੱਬੇ ਸੱਜੇ ਦੇਖ ਸਕਦੇ ਆ। ਖੇਤਾਂ ਦੇ ਵਿੱਚ ਇੱਥੇ ਯੂਰਪ ਦੀ ਇੱਕ ਖੂਬਸੂਰਤੀ ਹੈ ਵੀ ਤੁਹਾਨੂੰ ਚਾਰ ਚੁਫੇਰੇ ਇੱਥੇ ਆਬਾਦੀ ਲੱਭਦੀ ਹੈ। ਇੱਧਰ ਵੀ ਘਰ ਆ ਖੇਤਾਂ ਦੇ ਵਿੱਚ, ਇਸ ਪਾਸੇ ਵੀ ਘਰ ਆ ਖੇਤਾਂ ਦੇ ਵਿੱਚ। ਤੁਸੀਂ ਇਉਂ ਮਹਿਸੂਸ ਨਹੀਂ ਕਰਦੇ ਵੀ ਇੱਥੇ ਬਿਲਕੁਲ ਤੁਸੀਂ ਇਕੱਲੇ ਆ ਤੇ ਇੱਥੇ ਕੁਝ ਵੀ ਨਹੀਂ। ਇਹ ਮੈਂ ਕੈਨੇਡਾ, ਅਮਰੀਕਾ ਵੀ ਘੁੰਮਿਆ, ਮੈਂ ਹੋਰ ਵੀ ਦੇਸ਼ ਘੁੰਮਿਆ, ਮੈਂ ਪਿੱਛੇ ਜਿਹੇ ਗ੍ਰੀਸ ਵੀ ਜਾ ਕੇ ਆਇਆ। ਬਹੁਤੀ ਵਾਰੀ ਉੱਥੇ ਤੁਹਾਨੂੰ ਕੁਛ ਖਾਸ ਥਾਵਾਂ ਤੇ ਆਬਾਦੀ ਲੱਭਦੀ ਹੈ ਤੇ ਉਸ ਤੋਂ ਬਾਅਦ ਬਿਲਕੁਲ ਨਹੀਂ। ਪਰ ਯੂਰਪ ਦੀ ਇੱਕ ਖਾਸੀਅਤ ਹੈ ਬਈ ਇੱਥੇ ਆਹ ਦੇਖੋ, ਇਸ ਪਾਸੇ ਘਰ ਆ, ਆਹ ਸਾਹਮਣੇ ਫੇਰ ਘਰ ਆ, ਛੋਟੇ ਛੋਟੇ ਫਾਰਮ ਹਾਊਸ ਆ ਚਾਰ ਚੁਫੇਰੇ ਆ। ਫੇਰ ਇੱਥੇ ਇੱਕ ਛੋਟੇ ਜਿਹੇ 8-10 ਘਰ ਆ ਗਏ ਇਸ ਪਾਸੇ ਨੂੰ। ਤੇ ਸੋ ਇਸ ਤਰ੍ਹਾਂ ਯਾਨੀ ਕਿ ਯੂਰਪ ਬਹੁਤ ਇੰਟਰਸਟਿੰਗ ਆ। ਇੱਥੇ ਇਹੋ ਨਹੀਂ ਵੀ ਤੁਸੀਂ ਬਿਲਕੁਲ ਆਪਦੇ ਆਪ ਨੂੰ ਇਕੱਲੇ ਤੇ ਲੋਨਲੀ ਮਹਿਸੂਸ ਕਰਦੇ ਆ। ਉਸ ਪਾਸੇ ਸੂਰਜ ਛੁਪ ਚੁੱਕਿਆ, ਕਿਤੇ ਕਿਤੇ ਮਾੜਾ ਮਾੜਾ ਲਿਸ਼ਕਾਰਾ ਪੈਂਦਾ। ਸੋ ਇਹੋ ਜਿਹਾ ਮਾਹੌਲ ਆ ਜੀ, ਇਹੋ ਜਿਹਾ ਮਾਹੌਲ ਆ ਜੀ ਅੱਜ ਆਪਣੀ ਇਸ ਛੋਟੀ ਜਿਹੀ ਯਾਤਰਾ ਦਾ। ਆ ਦੇਖੋ, ਇੱਧਰਲੇ ਪਾਸੇ ਫੇਰ ਬਾਉਰਨਹੋਫ ਆ, ਘਰ ਆ। ਆਹ ਸਾਈਡ ਦੇ ਵਾਲੇ ਪਾਸੇ ਸਾਈਕਲ ਦਾ ਰਾਹ। ਤੇ ਆਹ ਫੇਰ ਇੱਧਰਲੇ ਪਾਸੇ ਘਰ ਆ, ਫਾਰਮ ਹਾਊਸ ਜਿਹਨੂੰ ਤੁਸੀਂ ਕਹਿ ਸਕਦੇ, ਇੱਧਰ ਵੀ ਫਾਰਮ ਹਾਊਸ ਹੈ। ਸੋ ਇਸ ਤਰੀਕੇ ਦਾ ਵਸਿਆ ਹੋਇਆ ਯੂਰਪ ਆ। ਆ ਦੇਖੋ, ਇੱਥੇ ਵੀ ਘਰ ਆ, ਕਿਤੇ ਪੰਜ ਘਰ, ਕਿਤੇ 10 ਘਰ, ਕਿਤੇ ਵੱਡੇ ਘਰ, ਕਿਤੇ ਛੋਟੇ ਘਰ। ਯਾਨੀ ਇਹੋ ਨਹੀਂ ਵੀ ਤੁਹਾਨੂੰ ਬਈ ਵੀ ਯੂਰਪ ਦੇ ਵਿੱਚ ਮੀਲਾਂ ਤੱਕ ਜਾਂ ਮਤਲਬ ਕਿ ਸੈਂਕੜੇ ਮੀਲਾਂ ਤੱਕ ਤੁਹਾਨੂੰ ਕੁਛ ਨਜ਼ਰ ਨਹੀਂ ਆਊਗਾ। ਇਹੋ ਨਹੀਂ, ਇਹੋ ਨਹੀਂ। ਇੱਥੇ ਚਾਰ ਚੁਫੇਰੇ ਦੁਨੀਆ ਵਸੀ ਹੈ।
ਤੇ ਯਾਨੀ ਉਹ ਨਹੀਂ ਤੁਸੀਂ ਮਤਲਬ ਕਿ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਰੌਣਕ ਹੈ, ਰੌਣਕ, ਰੌਣਕ, ਉਜਾੜ ਨਹੀਂ ਹੈ, ਉਜਾੜ ਨਹੀਂ ਹੈ, ਉਜਾੜ ਬਿਲਕੁਲ ਨਹੀਂ ਹੈ। ਉਜਾੜ ਮੈਂ ਦੇਖਿਆ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਤੁਰੇ ਜਾਂਦੇ ਤੁਸੀਂ ਮੀਲਾਂ ਤੱਕ, ਕੋਈ ਘਰ ਪਿੰਡ ਨਹੀਂ ਆਉਂਦਾ ਤੇ ਇਉਂ ਲੱਗਦਾ ਕਿ ਬਸ ਤੂੰ ਕਿੱਧਰ ਨੂੰ ਤੁਰਿਆ ਜਾਂਦਾ। ਲਾਈਟਾਂ ਆ ਗਈਆਂ ਜੀ। ਬਸ ਆਪਾਂ ਥੋੜ੍ਹੀ ਦੇਰ ਹੁਣ ਬਾਰਡਰ ਦੇ ਨੇੜੇ ਆ ਤੇ ਬਾਰਡਰ ਆਪਾਂ ਟੱਪ ਕੇ ਫਿਰ ਆਪਾਂ ਵੀਡੀਓ ਬੰਦ ਕਰ ਦੇਣੀ ਆ। ਤੇ ਚਲੋ ਮੇਰੇ ਨਾਲ ਚੱਲੋ, ਤੁਸੀਂ ਦੇਖੋ ਨਜ਼ਾਰਾ।